ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਜੀ ਠੀਕ ਠਾਕ ਹੋ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਕੱਲ ਮੂੰਗੀ ਤੋੜੀ ਸੀ ਜੀ, ਆਹ ਪਈ ਹੈ, ਇੱਥੇ ਰੱਖ ਲਈ ਸੀਗੀ ਅਸੀਂ। ਤੇ ਨਿਊ ਬਲੌਗ ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ। ਤੇ ਅੱਜ ਮੀਂਹ ਵੀ ਪੈ ਰਿਹਾ, ਇੱਧਰ ਦੇਖੋ। ਤੇ ਮੈਂ ਅੱਜ ਬਣਾਉਣ ਲੱਗੀ ਹਾਂ ਜੀ ਇੱਕ ਨਵੀਂ ਰੈਸਪੀ, ਤੇ ਤੁਸੀਂ ਵੀ ਇਹ ਜਿਹੀਆਂ ਰੈਸਪੀਆਂ ਘਰੇ ਬਣਾ ਕੇ ਖਾ ਕੇ ਦੇਖਿਆ ਕਰੋ, ਕਿਉਂਕਿ ਠੰਡ ਦਾ ਮੌਸਮ ਹੈ ਤੇ ਚਟਪਟੀ ਜਿਹੜੀ ਰੈਸਪੀ ਆਪਾਂ ਜ਼ਰੂਰ ਬਣਾਵਾਂਗੇ ਜੀ। ਚਲਦੀ ਚਲਦੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਰਾਹੀਂ ਆਪਣੀ ਰਾਏ ਸਲਾਹ ਜ਼ਰੂਰ ਲਿਖਿਆ ਕਰੋ ਜੀ, ਤੇ ਇਲਾਕਿਆਂ ਦੇ ਜ਼ਰੂਰ ਨਾਂ ਲਿਖ ਦਿਆ ਕਰੋ ਜੀ, ਕਿਉਂਕਿ ਮਿਹਨਤ ਬਹੁਤ ਲੱਗਦੀ ਹੈ ਵੀਡੀਓ ਬਣਾਉਣ ਤੇ। ਤੇ ਜ਼ਰੂਰ ਤੁਸੀਂ ਕਮੈਂਟਾਂ ਰਾਹੀਂ ਦੱਸਿਆ ਕਰੋ ਵੀ ਕਿਹੜੇ ਕਿਹੜੇ ਇਲਾਕਿਆਂ ਤੋਂ ਬਿਲੋਂਗ ਕਰਦੇ ਹੋ ਜੀ ਤੁਸੀਂ। ਸੋ ਆਓ ਜੀ, ਆਪਾਂ ਅੱਜ ਇੱਕ ਨਵੀਂ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਆਓ ਦੇਖਦੇ ਹਾਂ। ਹੈਲੋ ਜੀ, ਇੱਧਰ ਦੇਖੋ, ਅੱਜ ਮੈਂ ਤੜਕ ਰਹੀ ਹਾਂ ਜੀ ਹਰੀਆਂ ਮਿਰਚਾਂ, ਕਿਉਂਕਿ ਮੀਂਹ ਪੈ ਰਿਹਾ। ਆ ਮੈਂ ਰੱਖ ਰੱਖਿਆ ਜੀ ਨਿੰਬੂ, ਤੇ ਆ ਮੈਂ ਪਾ ਰੱਖਿਆ ਜੀ ਮਿੱਠੇ ਅੰਬ ਦਾ ਗੁੱਦਾ। ਥੋੜੀ ਜਿਹੀ ਗੁੱਦ ਪਾਈ ਹੈ ਮੈਂ ਤੇ ਮਿਰਚਾਂ 'ਚ, ਹਰੀਆਂ 'ਚ। ਤੇ ਹੁਣ ਆਪਾਂ ਤੇਲ 'ਚ ਛੱਡਾਂਗੇ ਜੀ ਹਰੀਆਂ ਮਿਰਚਾਂ। ਅੱਜ ਆਪਾਂ ਬਣਾਵਾਂਗੇ ਜੀ ਖੱਟੀ ਮਿੱਠੀ ਹਰੀ ਮਿਰਚ। ਅੱਜ ਠੰਡ ਪੈਂਦੀ ਸੀਗੀ ਤੇ ਚਲੋ ਮੈਂ ਆਖਿਆ ਅੱਜ ਕੋਈ ਵਧੀਆ ਜਿਹੀ ਰੈਸਪੀ ਬਣਾ ਕੇ ਖਾਈ ਜਾਵੇ। ਤੇ ਇੱਧਰ ਦੇਖੋ ਜੀ, ਜਿਹੜੀ ਅੰਬ ਦੀ ਗੁੱਦ ਹੈ ਤੇ ਉਹਨੂੰ ਵਧੀਆ ਵਿੱਚੇ ਮੈਲਟ ਕਰ ਦਿਓ, ਕਿਉਂਕਿ ਖੱਟੀ ਮਿੱਠੀ ਅੱਜ ਆਪਾਂ ਜਿਹੜੀ ਚਟਣੀ ਆ ਉਹ ਖਾਵਾਂਗੇ। ਮੈਂ ਵਿੱਚ ਨਿੰਬੂ ਵੀ ਪਾਉਣ ਵਾਲੀ ਹਾਂ ਦੋ ਚਾਰ, ਤੇ ਆ ਮੈਂ ਨਿਚੋੜੂੰਗੀ ਜੀ ਨਿੰਬੂ, ਦੋ ਨਿੰਬੂ ਹੈ। ਨਾਲ ਨਾਲ ਇਸ ਦੇ ਆਪਾਂ ਕੜਛੀ ਫੇਰਦੇ ਰਵਾਂਗੇ ਜੀ, ਯਾਨੀ ਕਿ ਇਹ ਥੱਲੇ ਨਾ ਲੱਗ ਜਾਣ। ਇੱਧਰ ਦੇਖੋ, ਆਪਾਂ ਨਿੰਬੂ ਵੀ ਪਾਤੇ ਆ ਜੀ, ਤੇ ਹੁਣ ਇਹਨਾਂ ਨੂੰ ਆਪਾਂ ਭੁੱਜਣ ਦੇਵਾਂਗੇ। ਭੁੱਜਣ ਤੋਂ ਬਾਅਦ ਇਹਦੇ 'ਚ ਆਪਾਂ ਜਿਹੜਾ ਹਲਦੀ ਮਸਾਲਾ ਪਾਉਣਾ ਉਹ ਪਾਵਾਂਗੇ। ਦੇਖੋ ਕਿੰਨਾ ਪਿਆਰਾ ਕਲਰ ਹੋ ਗਿਆ ਇਹਦਾ।
ਆ ਮੈਂ ਪਾ ਲਈਆਂ ਜੀ ਕੁੰਡੇ 'ਚ ਮਿਰਚਾਂ। ਚਲਦੀ ਚਲਦੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਤੇ ਆਪਾਂ ਤੇਲ ਨਾ ਪਾਵਾਂਗੇ ਉਹਦੇ 'ਚ, ਇਹਦੇ 'ਚ ਤੇਲ ਨਹੀਂ ਪਾਉਂਦੇ, ਤੇਲ ਪਿਆ ਹੀ ਹੈ ਥੋੜ੍ਹਾ ਬਹੁਤ। ਤੇ ਇੱਧਰ ਦੇਖੋ ਜੀ, ਵਧੀਆ ਮੈਂ ਇਹਨੂੰ ਰਗੜ ਲਈ ਆ। ਮਸਾਲਾ ਸਾਰਾ ਕੁਛ ਮੈਂ ਰੱਖੀ ਬੈਠੀ ਹਾਂ ਕੋਲੇ। ਤੇ ਆ ਹੁਣ ਆਪਾਂ ਜੀ ਜਿਹੜੀ ਚਟਣੀ ਆ ਉਸ ਨੂੰ ਆਪਾਂ ਇੱਧਰ ਦੇਖੋ ਜੀ, ਤੇਲ ਸੀਗਾ ਵਿੱਚ, ਮੈਂ ਹੋਰ ਨਹੀਂ ਪਾਇਆਗਾ ਕਿਉਂਕਿ ਇਸ ਨੂੰ ਤਲ ਕੇ ਮੈਂ ਐਵੇਂ ਜਿਵੇਂ ਕੱਢ ਲਈ ਸੀ। ਮੈਂ ਅੱਜ ਜਿਹੜੀ ਲੱਕੜ ਦੀ ਕੜਛੀ ਹੈ ਉਹ ਵਰਤੀ ਜਾਂਦੀ ਹਾਂ ਜੀ। ਥੋੜ੍ਹੀਆਂ ਹੀ ਇਹਨਾਂ ਨੂੰ ਪਕਾਵਾਂਗੇ ਆਪਾਂ। ਇੱਧਰ ਦੇਖੋ, ਚਟਣੀ ਦਾ ਜਿਹੜਾ ਕਲਰ ਹੈ ਜੀ ਕਿੰਨਾ ਪਿਆਰਾ ਆ ਰਿਹਾ ਦੇਖੋ। ਤੇ ਇੱਧਰ ਨਮਕ ਹੈ ਜੀ, ਸਵਾਦ ਅਨੁਸਾਰ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ ਕਿਉਂਕਿ ਵਿੱਚ ਨਿੰਬੂ ਵੀ ਹੈ ਤੇ ਅੰਬ ਦਾ ਜਿਹੜਾ ਜਿਹੜੀ ਗੁੱਦ ਹੁੰਦੀ ਉਹ ਵੀ ਹੈ। ਆਹ ਹਲਦੀ ਹੈ ਜੀ ਸਵਾਦ ਅਨੁਸਾਰ। ਤੇ ਆਹ ਮਸਾਲਾ ਜੀ, ਮਸਾਲਾ ਜ਼ਰੂਰ ਪਾਇਆ ਕਰੋ ਤੜਕੀ ਹੋਈ ਮਿਰਚ 'ਚ ਕਿਉਂਕਿ ਬਾਹਲੀ ਵਧੀਆ ਬਣਦੀ ਹੈ ਇਹ, ਭਾਵੇਂ ਥੋੜ੍ਹਾ ਜਿਹਾ ਹੋਰ ਪਾ ਲਓ। ਇੱਧਰ ਦੇਖੋ, ਇਹ ਇੱਕ ਚਟਣੀ ਤੌਰ 'ਤੇ ਵੀ ਤਿਆਰ ਹੋ ਗਈ ਜੀ। ਅੱਜ ਦੀ ਰੈਸਪੀ ਤੁਹਾਨੂੰ ਕਿਵੇਂ ਲੱਗਦੀ ਹੈ ਜੀ, ਕਮੈਂਟ ਰਾਹੀਂ ਜ਼ਰੂਰ ਦੱਸਿਓ। ਤੇ ਜਿਹਨੇ ਖਾਣੀ ਹੈ ਆ ਜਾਓ ਜੀ, ਖੁੱਲ੍ਹੇ ਦਿਲ ਨਾਲ ਸੱਦਾ ਹੈ ਜੀ। ਤੇ ਇੱਧਰ ਦੇਖੋ ਜੀ, ਆਪਣੀ ਚਟਣੀ ਹੈ ਜਿਹੜੀ ਬਣ ਕੇ ਰੈਡੀ ਹੋ ਗਈ ਹੈ, ਹਰੀ ਮਿਰਚ ਦੀ ਚਟਣੀ ਹੈ। ਹੁਣ ਬੱਚਿਆਂ ਨੂੰ ਪੁੱਛਾਂਗੇ ਵੀ ਕਿਵੇਂ ਬਣੀ ਆ।
ਲਾ ਆਵਾਜ਼ ਕਰ ਲਈ।
ਆ ਦੇਖੋ ਜੀ, ਬੱਚਿਆਂ ਨੂੰ ਰੱਖਤੀ ਆਪਾਂ ਰੋਟੀ ਤੇ। ਕਿਵੇਂ ਬਣੀ ਬੱਤਾ? ਮਸਤ ਬਣੀ ਹੈ? ਕੌੜੀ ਕੌੜੀ ਤਾਂ ਨਹੀਂ? ਵਧੀਆ ਲੱਗਦੀ ਹੈ? ਖੱਟ ਮਿੱਠੀ ਜੀ ਹੈ, ਵਿੱਚ ਅੰਬ ਪਾਏ ਹੈ, ਨਿੰਬੂ ਪਾਇਆ ਹੈ ਤੇ ਸਵਾਦ ਬਣੀ ਹੈ ਜੀ, ਬੱਚੇ ਕਹਿੰਦੇ। ਤੇ ਕੀ ਕਹੋਗੇ ਆਪਣੇ ਦਰਸ਼ਕਾਂ ਨੂੰ?
ਤੁਸੀਂ ਵੀ ਇਹ ਰੈਸਪੀ ਘਰੇ ਬਣਾ ਕੇ ਖਾਇਆ ਕਰੋ।
ਹਾਂਜੀ, ਅੱਜ ਠੰਡ ਦਾ ਮੌਸਮ ਹੈ ਤੇ ਦਿਖਾ ਦਿੰਨੇ ਆ ਤੁਹਾਨੂੰ ਠੰਡ ਦਾ ਮੌਸਮ ਵੀ। ਅੱਜ ਮੀਂਹ ਪੈ ਰਿਹਾ ਮੱਠਾ ਮੱਠਾ ਕਹਿੰਦੇ ਮੀਂਹ ਚ। ਇੱਧਰ ਦੇਖੋ, ਮੀਂਹ ਪੈ ਰਿਹਾ ਜੀ ਮੱਠਾ ਮੱਠਾ, ਚਿੱਕੜ ਹੋਇਆ ਪਿਆ। ਹਵਾ ਹਵਾ ਕੁਛ ਨਹੀਂ ਚੱਲਦੀ। ਰਾਤ ਬੱਦਲ ਬਹੁਤ ਸੀਗਾ, ਸਵੇਰ ਪੰਜ ਵਜੇ ਦਾ ਆਉਣ ਲੱਗਿਆ ਜੀ, ਐਂ ਕਿਣਮਣ ਕਿਣਮਣ ਕਰੀ ਜਾਂਦਾ। ਤੇ ਆ ਆਪਣੇ ਕਬੂਤਰ ਹੈ ਜੀ, ਮੀਂਹ ਚ ਨਹਾਈ ਜਾਂਦੇ, ਆਨੰਦ ਲਈ ਜਾਂਦੇ ਆ ਮੀਂਹ ਦਾ, ਕਿਉਂਕਿ ਪਿਛਲੇ ਦਿਨਾਂ 'ਚ ਗਰਮੀ ਬਹੁਤ ਜ਼ਿਆਦਾ ਸੀਗੀ। ਇੱਧਰ ਦੇਖੋ।